ਆਮ ਆਦਮੀ ਪਾਰਟੀ ਦੇ ਨਵੇਂ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਸਾਡੇ ਨਾਲ ਮੌਜੂਦ ਨੇ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤੇ ਇਸ ਜ਼ਿੰਮੇਵਾਰੀ ਦੇ ਲਈ ਤੁਹਾਨੂੰ ਸ਼ੁਭਕਾਮਨਾਵਾਂ।
ਬਹੁਤ ਮਿਹਰਬਾਨੀ ਜੀ, ਔਰ ਮੈਨੂੰ ਅੱਛਾ ਲੱਗਦਾ ਜਦੋਂ ਕੋਈ ਅੱਛਾ ਪੱਤਰਕਾਰ ਇਹਨੂੰ ਜ਼ਿੰਮੇਵਾਰੀ ਕਹਿੰਦਾ ਜੀ, ਕਿਉਂਕਿ ਜਦੋਂ ਕੋਈ ਅਹੁਦਾ ਕਹਿ ਕੇ ਗੱਲ ਕਰਦਾ ਫਿਰ ਮੈਨੂੰ ਥੋੜ੍ਹੀ ਤਕਲੀਫ ਹੁੰਦੀ ਹੈ ਜੀ, ਕਿਉਂਕਿ ਅਹੁਦਾ ਨਹੀਂ, ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ।
ਪਰ ਜਿਹੜੀ ਇਹ ਜ਼ਿੰਮੇਵਾਰੀ ਹੈ ਗੁਰਪ੍ਰੀਤ ਜੀ, ਕੀ ਕਾਰਨ ਹੈ ਕਿ ਸੀਨੀਅਰ ਜਿਹੜੇ ਸਿਆਸਤਦਾਨ ਨੇ ਉਹਨਾਂ ਨੂੰ ਪਾਸੇ ਰੱਖ ਕੇ 6 ਮਹੀਨੇ ਪੁਰਾਣੇ ਸਿਆਸਤ 'ਚ ਆਏ ਗੁਰਪ੍ਰੀਤ ਘੁੱਗੀ ਤੇ ਜ਼ਿੰਮੇਵਾਰੀ ਪਾਈ ਅਰਵਿੰਦ ਕੇਜਰੀਵਾਲ ਨੇ?
ਸਰ ਦੇਖੋ, ਇੱਕ ਬੱਚਾ 19.5 ਸਾਲ ਦੀ ਉਮਰ ਦੇ ਵਿੱਚ UPSC clear ਕਰ ਜਾਂਦਾ, ਉਹਨੂੰ ਤੁਸੀਂ DC ਲਾ ਦਿੰਦੇ ਹੋ ਜ਼ਿਲ੍ਹੇ ਦਾ। ਅਸੀਂ ਕਦੀ ਕੁਐਸਚਨ ਕਰਦੇ ਹਾਂ ਵੀ ਪੁਰਾਣੇ PCS ਛੱਡ ਕੇ ਤੁਸੀਂ ਇਹਨੂੰ DC ਕਿਉਂ ਲਾਤਾ?
ਜੀ।
ਸੋ ਉਹ ਕੁਝ ਅਗਰ ਚੀਜ਼ ਨਵੀਂ ਲੈ ਕੇ ਆਏਗਾ ਤਾਂ ਪਾਰਟੀ ਉਹਨੂੰ ਇਸਤੇਮਾਲ ਕਰਨਾ ਚਾਹੇਗੀ।
ਪਰ ਸਿਆਸਤ 'ਚ ਮਾਪਦੰਡ ਨਹੀਂ ਵਰਤੇ ਜਾਂਦੇ, ਸਿਆਸਤ 'ਚ ਸੀਨੀਅਰਟੀ ਬਣਦੀ ਹੈ ਤਜਰਬੇ ਦੇ ਆਧਾਰ ਤੇ।
ਨਹੀਂ, ਸਿਆਸਤ ਨਹੀਂ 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 ਸਰ, ਬੜੇ ਬੜੇ ਤਜਰਬੇਕਾਰ ਲੀਡਰ ਵੀ ਹੋਏ ਨੇ ਜਿਨ੍ਹਾਂ ਬੇੜਾ ਗਰਕ ਕੀਤਾ ਪਾਰਟੀਆਂ ਦਾ, ਔਰ ਬੜੇ ਬੜੇ ਨਵੇਂ ਯੰਗ ਲੀਡਰ ਆਏ ਨੇ ਜਿਨ੍ਹਾਂ ਨੇ, ਅਰਵਿੰਦ ਕੇਜਰੀਵਾਲ ਤੋਂ ਵੱਡੀ ਮਿਸਾਲ ਹੋ ਸਕਦੀ ਕੋਈ ਸਰ? ਉਹਦੇ ਕੋਲ ਕੀ ਰਾਜਨੀਤਿਕ ਤਜਰਬਾ ਸੀ? He is an IRS officer. ਦੋ ਵਾਰੀ ਸਰਕਾਰ ਬਣਾ ਕੇ, ਇੱਕ ਵਾਰੀ ਕਾਂਗਰਸ ਦੀ ਨੱਕ ਤੇ ਬਹਿ ਕੇ, ਇੱਕ ਵਾਰੀ BJP ਦੀ ਨੱਕ ਤੇ ਬਹਿ ਕੇ ਸਰਕਾਰ ਬਣਾ ਗਿਆ ਜੀ। ਸੋ ਮਾਪਦੰਡ ਹੀ ਤਾਂ ਖਤਮ ਕਰਨੇ ਨੇ, ਪ੍ਰਥਾ ਹੀ ਤਾਂ ਖਤਮ ਕਰਨੀ ਹੈ ਕਿ ਜਿਹਦਾ ਪਹਿਲੋਂ ਦਾਦਾ MLA ਸੀ, ਉਹਦਾ ਫਿਰ ਪਿਓ ਵੀ ਮੰਤਰੀ ਰਿਹਾ, ਅੱਗੋਂ ਫਿਰ ਟਿਕਟ ਉਹਦੇ ਹਵਾਲੇ ਹੈ।
ਪਰ ਵੱਡਾ ਸਵਾਲ ਇਹ ਹੈ ਗੁਰਪ੍ਰੀਤ ਜੀ ਕਿ ਜੇਕਰ ਸੁੱਚਾ ਸਿੰਘ ਛੋਟੇਪੁਰ ਵਰਗੇ ਨੇ ਸੀਨੀਅਰ ਸਿਆਸਤਦਾਨ, ਦਿੱਗਜ ਸਿਆਸਤਦਾਨ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੀ ਆਸ ਤੇ ਖਰੇ ਨਹੀਂ ਉਤਰ ਪਾਏ, ਤਾਂ ਗੁਰਪ੍ਰੀਤ ਦੇ ਲਈ ਇਹ ਕਿੰਨੀ ਕੁ ਵੱਡੀ ਚੁਣੌਤੀ ਰਹੇਗੀ?
ਸਰ ਚੁਣੌਤੀ ਤਾਂ ਹੁੰਦੀ ਹੈ ਜੀ, ਚੁਣੌਤੀ ਨੂੰ ਮੈਂ ਕਹਾਂ ਕਿ ਚੁਣੌਤੀ ਕੋਈ ਨਹੀਂ ਤਾਂ ਅਤਕਥਨੀ ਹੋਏਗੀ। ਬਾਕੀ ਛੋਟੇਪੁਰ ਸਾਹਿਬ ਦੀ ਪਾਰਟਿਕੂਲਰ ਗੱਲ ਕਰੀਏ ਜਾਂ ਹੋਰ ਉਹਨਾਂ ਦੇ ਕੈਲੀਬਰ ਦੇ ਲੀਡਰਸ ਹੈਗੇ ਨੇ, ਉਹ ਪਹਿਲੋਂ ਵੀ ਇਤਿਹਾਸ ਫਰੋਲ ਕੇ ਦੇਖ ਲਓ, ਕੋਈ ਪਹਿਲੀ ਪਾਰਟੀ ਤਾਂ ਸੀ ਨਹੀਂ ਉਹਨਾਂ ਲਈ, ਉਹਨਾਂ ਨੇ ਕਈ ਪਾਰਟੀਆਂ ਲਈ ਪਹਿਲੋਂ ਕੰਮ ਕੀਤਾ ਕੋਈ ਪਾਰਟੀ ਉਹਨਾਂ ਨੇ ਛੱਡੀ, ਕਿਸੇ ਪਾਰਟੀ ਨੇ ਉਹਨਾਂ ਨੂੰ ਕੱਢਿਆ, ਕੋਈ ਨਾ ਕੋਈ ਤਾਂ ਗੱਲ ਹੁੰਦੀ ਹੈ, ਕੋਈ ਨਾ ਸਾਡਾ ਐਸਾ ਇਕੁਏਸ਼ਨ ਨਹੀਂ ਬੈਠਦੀ ਸਹੀ ਜਿਹਦੇ ਕਰਕੇ ਅਸੀਂ ਪਾਰਟੀ ਛੱਡ ਦਿੰਦੇ ਹਾਂ ਜਾਂ ਪਾਰਟੀ ਸਾਨੂੰ ਛੱਡ ਦਿੰਦੀ ਹੈ।
ਜੀ। ਤੁਸੀਂ ਛੋਟੇਪੁਰ ਦੀ ਪਾਰਟੀ ਨੂੰ ਦੇਣ ਮੰਨਦੇ ਹੋ?
ਮੈਂ ਪੰਜਾਬ ਦੇ ਵਿੱਚ ਉਹਨਾਂ ਨੂੰ ਇੱਕ ਸੀਨੀਅਰ ਲੀਡਰ ਦੀ ਤਰ੍ਹਾਂ ਦੇਖਦਾ ਔਰ ਉਹ ਲੀਡਰ ਦੀ ਤਰ੍ਹਾਂ ਦੇਖਦਾ ਕਿ ਜਿਨ੍ਹਾਂ ਨੇ ਲੰਬੇ ਸਮੇਂ ਤੱਕ ਸਿਆਸਤ ਕੀਤੀ ਹੈ। ਪਰ ਕਿਤੇ ਨਾ ਕਿਤੇ ਸਾਡੇ ਘਰ ਦਾ ਕੋਈ ਬਜ਼ੁਰਗ ਵੀ ਜਦੋਂ ਠਰਮੇ ਨਾਲ ਨਹੀਂ ਚੱਲਦਾ ਤੇ ਸਾਨੂੰ ਆਪਣੇ ਪਿਤਾ ਜੀ ਤੇ ਵੀ ਗੁੱਸਾ ਆਉਂਦਾ ਵੀ ਬਾਪੂ ਜੀ ਤੁਸੀਂ ਕਿਉਂ ਉਦੋਂ ਆ ਗੱਲ ਕੀਤੀ, ਜਾਂ ਬਾਪੂ ਜੀ ਤਰੀਕੇ ਨਾਲ ਚੱਲਦੇ।
ਪਰ ਅਸੀਂ ਬਾਪੂ ਵੱਲੋਂ ਜਿਹੜਾ ਸਾਡੇ ਕਰੀਅਰ ਨੂੰ ਬਣਾਉਣ ਦੇ ਲਈ ਪਾਇਆ ਯੋਗਦਾਨ ਹੈ, ਸਾਡੀ ਪਰਵਰਿਸ਼ ਦੇ ਲਈ ਜਿਹੜਾ ਬਾਪੂ ਦਾ ਯੋਗਦਾਨ, ਅਸੀਂ ਉਹ ਤਾਂ ਨਹੀਂ ਭੁੱਲ ਸਕਦੇ।
ਨਹੀਂ,
ਤੁਸੀਂ ਛੋਟੇਪੁਰ ਦੇ ਯੋਗਦਾਨ ਨੂੰ ਕਿਸ ਤਰ੍ਹਾਂ ਵੇਖਦੇ?
ਮੈਂ ਸਮਝਦਾ ਜੀ ਕਿ ਯੋਗਦਾਨ ਚੱਲ ਰਿਹਾ ਸੀ ਉਹਨਾਂ ਦਾ, ਅਜੇ ਇਨ ਬਿਟਵੀਨ ਸੀਗਾ। ਇੱਕ ਚੀਜ਼ ਪ੍ਰੀ ਮੈਚੁਰ ਟੁੱਟ ਗਈ, ਇੱਕ ਚੀਜ਼ ਅਗਰ ਉਹ ਬੜੀ ਸਪੀਡ ਨਾਲ ਭੱਜ ਰਹੇ ਸੀ 100 ਮੀਟਰ ਰੇਸ ਵਾਲੇ ਪਾਸੇ, 90 ਮੀਟਰ ਤੇ ਜਾ ਕੇ ਅਗਰ ਟਰੈਕ ਤੋਂ ਬਾਹਰ ਹੋ ਗਏ ਜਾਂ ਦਮ ਟੁੱਟ ਗਿਆ, ਤੇ ਮੈਂ ਨਹੀਂ ਸਮਝਦਾ ਕਿ ਉਹ ਫਿਰ ਕੋਈ ਅਚੀਵਮੈਂਟ ਕਰ ਪਾਏ ਆਪਾਂ। 100 ਮੀਟਰ ਸਾਨੂੰ ਕ੍ਰਾਸ ਕਰਨਾ ਚਾਹੀਦਾ ਸੀ, ਅੱਛੇ ਟਾਈਮ ਤੇ ਕ੍ਰਾਸ ਕਰਨਾ ਚਾਹੀਦਾ ਸੀ। ਸੋ ਛੋਟੇਪੁਰ ਸਾਹਿਬ ਦੇ ਕੰਟਰੀਬਿਊਸ਼ਨ ਤੇ ਆ ਕੇ ਇੱਕ ਵਿਰਾਮ ਚਿੰਨ੍ਹ ਲੱਗ ਗਿਆ ਤਾਂ ਫਿਰ ਉਹ ਕੰਟਰੀਬਿਊਸ਼ਨ ਕੰਟਰੀਬਿਊਸ਼ਨ ਨਹੀਂ ਰਹਿ ਜਾਂਦਾ।
ਤੁਸੀਂ ਟੁੱਟੀਆਂ ਹੋਈਆਂ ਤੰਦਾਂ ਨੂੰ ਜੋੜਨ ਦੀ ਕੋਸ਼ਿਸ਼ ਕਰੋਗੇ? ਸੁੱਚਾ ਸਿੰਘ ਛੋਟੇਪੁਰ ਹੋਰਾਂ ਦੇ ਨਾਲ ਤੁਸੀਂ ਸੰਵਾਦ ਕਰੋਗੇ?
ਬਿਲਕੁਲ ਕਰਾਂਗਾ ਜੀ, ਮੈਂ ਅੱਛਾ ਇੱਕ ਮਾਹੌਲ ਚਾਹੁੰਦਾ ਪੰਜਾਬ ਦੇ ਵਿੱਚ। ਉਹਨਾਂ ਨੂੰ ਮੈਂ ਫਿਰ ਅੱਗੇ ਵੀ ਕੀਤੀ ਰਿਕੁਐਸਟ, ਹੁਣ ਵੀ ਕਰਾਂਗਾ ਕਿ ਆਪਾਂ ਨੂੰ ਜਾਂਚ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਆਪਣਾ ਪੱਖ ਰੱਖਣਾ ਚਾਹੀਦਾ। ਜੇ ਜਾਂਚ ਦੇ ਵਿੱਚ ਉਹਨਾਂ ਨੂੰ ਕਿਤੇ ਦੋਸ਼ੀ ਪਾਇਆ ਜਾਂਦਾ ਤੇ ਉਸ ਚੀਜ਼ ਨੂੰ ਐਕਸੈਪਟ ਕਰਨਾ ਚਾਹੀਦਾ, ਜਾਂ ਕਈ ਵਾਰੀ ਕਨਫਿਊਜ਼ਨ ਹੁੰਦੀ ਹੈ, ਦੋਸ਼ ਘੱਟ ਹੁੰਦਾ, ਵਿਜ਼ੀਬਿਲਟੀ ਜ਼ਿਆਦਾ ਹੁੰਦੀ ਹੈ ਉਹਦੀ, ਉਹ ਵੀ ਕਲੀਅਰ ਕਰਨਾ ਚਾਹੀਦਾ ਕਿ ਇਹ ਚੀਜ਼ ਇਸ ਭਾਵਨਾ ਨਾਲ ਨਹੀਂ ਇਦਾਂ ਹੋ ਰਹੀ ਸੀ। ਜੇ ਦੋਸ਼ ਹੈ ਨਹੀਂ ਤਾਂ ਨਾਨ ਗਿਲਟੀ ਹੋ ਕੇ ਬਾਹਰ ਆਉਣਾ ਚਾਹੀਦਾ, ਪਰ ਇੱਕ ਚੀਜ਼ ਤੋਂ ਭੱਜਣਾ ਕਿਸੇ ਚੀਜ਼ ਲਈ ਚੰਗੀ ਗੱਲ ਨਹੀਂ ਹੁੰਦੀ। ਉਹ ਟਾਈਮਲੀ ਤੁਹਾਨੂੰ ਸਿੰਪਥੀ ਦੇ ਦਿੰਦੀ ਹੈ ਲੋਕਾਂ ਦੇ ਵਿੱਚ, ਪਰ ਉਹ ਫਾਈਨਲੀ ਤੁਹਾਡਾ ਲੌਂਗ ਰਨ ਤੇ ਤੁਹਾਡਾ ਔਰ ਸਟੇਟ ਦਾ ਨੁਕਸਾਨ ਕਰਦੀ ਹੈ।
ਛੋਟੇਪੁਰ ਹੋਰਾਂ ਦੇ ਖਿਲਾਫ ਜਿਹੜੀ ਇੱਕ ਚਿੱਠੀ ਲਿਖੀ ਸੀ ਸਮੁੱਚੀ ਲੀਡਰਸ਼ਿਪ ਨੇ, ਤੁਹਾਡਾ ਵੀ ਨਾਮ ਉਹਦੇ ਵਿੱਚ ਸ਼ਾਮਲ ਸੀ। ਕੀ ਤੁਸੀਂ ਜਿਹੜਾ ਉਹ ਸਟਿੰਗ ਸੀ ਪੈਸਿਆਂ ਵਾਲਾ, ਤੁਸੀਂ ਉਹ ਸਟਿੰਗ ਵੇਖਿਆ?
ਦੇਖੋ ਜੀ, 21 ਬੰਦਿਆਂ ਨੂੰ ਸਟਿੰਗ ਦਿਖਾਣਾ ਕਿਤੇ ਨਾ ਕਿਤੇ ਮੌਜੂਦਾ ਕਨਵੀਨਰ ਦੇ ਖਿਲਾਫ ਜਾਣ ਵਾਲੀ ਗੱਲ ਸੀ। ਸਾਡੀ ਪਾਰਟੀ ਜਿਹੜੀ ਪੀਏਸੀ ਹੈ, ਇਹ ਉਹਦੇ ਕੋਲ ਹੱਕ ਹੁੰਦਾ। ਪੀਏਸੀ ਨੇ ਇੱਕ ਚੀਜ਼ ਦੇਖੀ ਹੈ, ਸਾਨੂੰ ਉਹਦਾ ਦੱਸਿਆ ਕਿ ਉਹ ਚੀਜ਼ ਹੈਗੀ ਹੈ ਉਹਨਾਂ ਕੋਲ, ਔਰ ਇਸ ਚੀਜ਼ ਦੇ ਆਧਾਰ ਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਜੇ ਕੋਈ ਇਸ ਸ਼ਿਕਾਇਤ ਦੇ ਵਿੱਚ ਨਾਲ ਸ਼ਾਮਲ ਹੋਣਾ ਚਾਹੁੰਦਾ ਤੇ ਹੋ ਸਕਦਾ।
ਇਹਦਾ ਮਤਲਬ ਜਿਹੜੇ ਸ਼ਿਕਾਇਤਕਰਤਾ ਸੀ ਉਹਨਾਂ ਨੂੰ ਵੀ ਉਹ ਸਟਿੰਗ ਨਹੀਂ ਦਿਖਾਇਆ ਗਿਆ?
ਸਟਿੰਗ ਹੁਣ ਇਹ ਸਾਡੀ ਪਾਰਟੀ ਦੀ ਇੰਟਰਨਲ ਗੱਲ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਗੁਰਪ੍ਰੀਤ ਜਿਸ ਤਰ੍ਹਾਂ ਤਰ੍ਹਾਂ ਤੁਸੀਂ,
ਮੈਂ ਇਹ ਪਾਰਟੀ ਦੀ ਇੰਟਰਨਲ ਗੱਲ ਹੈ, ਹਾਂਜੀ। ਮੈਂ ਫਿਰ ਜੇ ਅਸੀਂ ਸਾਰਿਆਂ ਨੇ ਉਹ ਦੇਖਿਆ ਸਟਿੰਗ ਜਾਂ ਅਸੀਂ ਉਹਦੇ ਤੇ ਆਪਣੀ ਰਾਏ ਰੱਖਦੇ ਹਾਂ, ਫਿਰ ਜਾਂਚ ਕਮੇਟੀ ਨੂੰ ਮੈਂ ਵੀਕ ਕਰਨ ਵਾਲੀ ਗੱਲ ਕਰਦਾ। ਮੈਂ ਜਾਂਚ ਕਮੇਟੀ ਨੂੰ ਵੀਕ ਨਹੀਂ ਕਰਨਾ ਚਾਹੁੰਦਾ। ਇਹ ਸਾਡਾ ਪਾਰਟੀ ਦਾ ਇੰਟਰਨਲ ਮੈਟਰ ਹੈ। ਆਪਾਂ ਉਸ ਸਟਿੰਗ ਬਾਰੇ ਬਾਹਰ ਗੱਲ ਅਜੇ ਕਰ ਨਹੀਂ ਸਕਦੇ ਜਦ ਤੱਕ ਜਾਂਚ ਚੱਲ ਰਹੀ ਹੈ।
ਪਰ ਗੁਰਪ੍ਰੀਤ, ਤੁਹਾਨੂੰ ਲੱਗਦਾ ਨਹੀਂ ਹੈ ਕਿ ਤੁਹਾਡੇ ਹੱਥੋਂ ਨਿਹੱਥਾ ਕਤਲ ਹੋ ਗਿਆ, ਕਿਉਂਕਿ ਕੰਵਰ ਸੰਧੂ ਹੋਰਾਂ ਨੇ ਜਿਹੜਾ ਹੈ ਉਹਦੇ ਤੇ ਸਾਈਨ ਨਹੀਂ ਕੀਤੇ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਤੁਹਾਡੇ ਹੱਥੋਂ ਵੀ ਇਹ ਚੀਜ਼ ਗਲਤ ਹੋਈ?
ਨਹੀਂ ਨਹੀਂ ਨਹੀਂ, ਜਿਹੜੇ ਬੰਦੇ ਉੱਥੇ ਮੌਜੂਦ ਸੀ ਉਹ ਸਾਰਿਆਂ ਨੇ ਸਾਈਨ ਕੀਤੇ ਨੇ। ਕੰਵਰ ਸੰਧੂ ਕਿਸਾਨ ਡਾਇਲੋਗ ਕਰ ਰਹੇ ਨੇ, ਕਿਸਾਨ ਸੰਧੂ ਆਪਣੇ ਕਿਸਾਨ ਮੈਨੀਫੈਸਟੋ ਤੇ ਕੰਮ ਕਰ ਰਹੇ ਨੇ। ਉੱਥੇ ਹੋਰ ਕਈ ਬੰਦੇ ਸਾਡੇ ਪਾਰਟੀ ਦੇ ਜਿਨ੍ਹਾਂ ਨੇ ਨਹੀਂ ਸਿਗਨੇਚਰ ਹੈਗੇ। ਜਿਹੜੇ ਬੰਦੇ ਅਵੇਲੇਬਲ ਸੀ, ਹੰਗਾਮੀ ਮੀਟਿੰਗ ਹੋਈ ਹੈ, ਔਰ ਜਿਹੜੇ ਬੰਦੇ ਅਵੇਲੇਬਲ ਸੀ ਪਾਰਟੀ ਦੀ ਸੋਚ ਦੇ ਨਾਲ ਚੱਲਣ ਵਾਲੇ ਨੇ, ਅਰਵਿੰਦ ਕੇਜਰੀਵਾਲ ਦੇ ਨਾਲ ਚੱਲਣ ਵਾਲੇ ਨੇ, ਉਹ ਅਵੇਲੇਬਲ ਬੰਦੇ ਸਾਰਿਆਂ ਨੇ ਸਾਈਨ ਕੀਤੇ ਨੇ।
ਸੁਖਪਾਲ ਖਹਿਰਾ ਵਰਗੇ ਲੀਡਰ ਜਿਹੜੇ ਅੱਜ ਵੀ ਆਮ ਆਦਮੀ ਪਾਰਟੀ ਸ਼ਾਮਲ ਨੇ, ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਛੋਟੇਪੁਰ ਦੇ ਨਾਲ ਜਿਹੜਾ ਹੈ ਉਹ ਨਜਾਇਜ਼ ਹੋਇਆ ਹੈ। ਤੁਹਾਨੂੰ ਲੱਗਦਾ?
ਨਹੀਂ ਕਿ ਉਹਨਾਂ ਨੇ ਕੰਸੈਂਟ ਦਿੱਤੀ ਹੈ, ਖਹਿਰਾ ਸਾਹਿਬ ਨੇ ਕੰਸੈਂਟ ਦੇ ਕੇ ਵੀ ਬੰਦਾ ਇਹ ਕਹਿ ਸਕਦਾ ਉਹਨਾਂ ਨਾਲ ਨਜਾਇਜ਼ ਹੋਈ ਹੈ। ਮੈਂ ਇਹ ਕਹਿ ਰਿਹਾ ਜੀ ਕਿ ਮੈਂ ਵੀ ਕਹਿੰਦਾ ਵਾਂ ਕਿ ਇਹੋ ਜਿਹੇ ਸੀਨੀਅਰ ਲੀਡਰ ਨੂੰ ਆਪਣਾ ਪੱਖ ਰੱਖਣ ਦਾ ਮੌਕਾ ਮਿਲਣਾ ਚਾਹੀਦਾ, ਔਰ ਮੈਂ ਛੋਟੇਪੁਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਪਣਾ ਪੱਖ ਜ਼ਰੂਰ ਰੱਖੋ। ਉਹਦੇ ਨਾਲ ਕੋਈ ਚੀਜ਼ਾਂ ਅੱਛੀਆਂ ਅਗਰ ਸਾਹਮਣੇ ਆਉਂਦੀਆਂ ਤੇ ਪੋਲਿਟਿਕਸ ਲਈ, ਪੋਲੀਟੀਸ਼ੀਅਨਸ ਲਈ ਔਰ ਪੰਜਾਬ ਲਈ ਚੰਗਾ ਹੁੰਦਾ। ਇੱਕ ਚੀਜ਼ ਨੂੰ ਆਊਟਰਾਈਟਲੀ ਡਿਸਕਾਰਡ ਕਰ ਦੇਣਾ, ਆਪਣਾ ਸਟੈਂਡ ਲੈ ਲੈਣਾ, ਇਹ ਇੱਕ ਸਿਆਣੇ ਸੁਲਝੇ ਪੋਲੀਟੀਸ਼ੀਅਨ ਤੋਂ ਲੋਕ ਉਮੀਦ ਨਹੀਂ ਕਰਦੇ।
ਆਲੋਚਕ ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਡੰਮੀ ਕੈਂਡੀਡੇਟ ਚਾਹੀਦਾ ਸੀ, ਤਾਂ ਹੀ ਉਹਨਾਂ ਨੇ ਗੁਰਪ੍ਰੀਤ ਘੁੱਗੀ ਹੋਰਾਂ ਨੂੰ ਕਨਵੀਨਰਸ਼ਿਪ ਦਿੱਤੀ ਹੈ।
ਸਰ, ਇਹ ਲੋਕਾਂ ਨੂੰ ਕਹਿ ਲੈਣ ਦਿਓ ਜੀ, ਮੇਰਾ ਕੰਮ ਮੈਨੂੰ ਪ੍ਰੂਵ ਕਰੇਗਾ। ਮੈਂ ਅੱਜ ਆਪਣੇ ਦਾਅਵੇ ਕਰੀ ਜਾਵਾਂ, ਇਹ ਤਾਂ ਜਿੱਦਾਂ ਮਾਂ ਵੀ ਆਪਣੇ ਬੱਚੇ ਦਾ ਨਾਂ ਡਿਪਟੀ ਰੱਖ ਦੇਵੇ ਤੇ ਉਹ ਡਿਪਟੀ ਨਹੀਂ ਲੱਗ ਜਾਂਦਾ, ਤੇ ਜਿਹਦਾ ਨਾਂ ਘੁੱਦੂ ਰੱਖਿਆ ਹੁੰਦਾ ਉਹ ਵੀ ਡਿਪਟੀ ਬਣ ਕੇ ਦਿਖਾ ਦਿੰਦਾ ਕਿਸੇ ਵੇਲੇ, ਹਨਾ, ਡਿਪਟੀ ਕਮਿਸ਼ਨਰ ਲੱਗਾ ਹੁੰਦਾ। ਸੋ ਲੋਕਾਂ ਨੂੰ ਕਿਆਸ ਲਾਉਣ ਦਿਓ ਜੀ। ਮੈਂ ਡੰਮੀ ਬਣਨ ਵਾਸਤੇ ਸਿਆਸਤ 'ਚ ਆਇਆ ਹੀ ਨਹੀਂ। ਮੇਰਾ ਤਾਂ ਵੈਸੇ ਹੀ ਲੋਕਾਂ ਨੇ ਇੰਨਾ ਮਾਣ ਇੱਜ਼ਤ ਨਾਲ ਕਲੇਜਾ ਮੇਰਾ ਭਰਿਆ ਹੋਇਆ ਕਿ ਮੈਨੂੰ ਕਿਸੇ ਚੀਜ਼ ਦੀ ਤਮਾ ਨਹੀਂ।
ਖੁੰਡ ਚਰਚਾ ਇਹ ਵੀ ਹੈ ਕਿ ਭਗਵੰਤ ਮਾਨ ਹੋਰਾਂ ਨੇ ਪਹਿਲਾਂ ਸੁੱਚਾ ਸਿੰਘ ਛੋਟੇਪੁਰ ਨੂੰ ਠਿੱਬੀ ਲਾਈ ਤੇ ਤੁਸੀਂ ਭਗਵੰਤ ਨੂੰ ਠਿੱਬੀ ਲਾ ਦਿੱਤੀ।
ਨਹੀਂ, ਮੈਂ ਬੜੀ ਮਾਣ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਨੂੰ ਇਹ ਕੰਮ ਲਈ ਮਨਾਇਆ ਵੀ ਭਗਵੰਤ ਨੇ ਹੈ ਕਿ ਯਾਰ ਤੂੰ ਥੋੜਾ ਤਗੜਾ ਹੋ ਕੇ ਅੱਗੇ, ਮੈਂ ਬਿਜ਼ੀ ਬਹੁਤ ਆ, ਮੈਂ ਰੈਲੀਆਂ ਕਰ ਰਿਹਾ ਤੇ ਇੱਕ ਸਾਨੂੰ ਨਿਊਟਰਲ ਬੰਦੇ ਦੀ ਲੋੜ ਹੈ। ਮੈਨੂੰ ਮੈਸੇਜ ਵੀ ਭਗਵੰਤ ਮਾਨ ਨੇ ਹੀ ਦਿੱਤਾ। ਭਗਵੰਤ ਮਾਨ ਦੇ ਮੈਂ ਨਾਲ ਆ, ਉਹ ਮੇਰੇ ਨਾਲ ਹੈ। ਜੇ ਅਸੀਂ ਪੰਜਾਬ ਨੂੰ ਪਿਆਰ ਕਰਨ ਵਾਲੇ, ਸਾਡੀ ਇਮੇਜ ਹੀ ਇਦਾਂ ਦੀ ਹੈ ਕਿ ਪੰਜਾਬ ਨੂੰ ਪਿਆਰ ਕਰਨ ਵਾਲੇ ਦੋ ਬੰਦੇ ਨੇ, ਪੰਜਾਬ ਨੂੰ ਚੰਗਾ ਦੇਖਣਾ ਚਾਹੁੰਦੇ ਆ।
ਭਗਵੰਤ ਹੋਰਾਂ ਦੀ ਜਿਹੜੀ ਕੰਟਰੋਵਰਸੀ ਕਿਤੇ ਨਾ ਕਿਤੇ ਲਗਾਤਾਰ ਸਾਹਮਣੇ ਆਉਂਦੀ ਰਹਿੰਦੀ ਹੈ, ਕਦੀ ਉਹਨਾਂ ਦੀ ਸ਼ਰਾਬ ਨੂੰ ਲੈ ਕੇ ਵਿਵਾਦ ਖੜਾ ਹੁੰਦਾ ਹੈ, ਕਦੀ ਮੀਡੀਆ ਦੇ ਨਾਲ ਬਦਸਲੂਕੀ ਨੂੰ ਲੈ ਕੇ। ਰੀਸੈਂਟਲੀ ਜਿਹੜੀ ਘਟਨਾ ਹੋਈ ਮੀਡੀਆ ਦੇ ਨਾਲ, ਗੁਰਪ੍ਰੀਤ ਘੁੱਗੀ ਉਸ ਦੀ ਨਿੰਦਾ ਕਰਦੇ ਨੇ।
ਦੇਖੋ ਜੀ, ਮੈਂ ਉਹ ਸਾਰੇ ਘਟਨਾਕ੍ਰਮ ਦੀ ਨਿੰਦਾ ਕਰਦਾ, ਭਗਵੰਤ ਮਾਨ ਦੀ ਨਿੰਦਾ ਨਹੀਂ ਕਰ ਰਿਹਾ ਮੈਂ ਇਕੱਲੇ ਦੀ। ਮੈਂ ਕਿਉਂ ਕਰਾਂ? ਮੈਂ ਘਟਨਾਕ੍ਰਮ ਦੀ ਨਿੰਦਿਆ ਕਰਦਾ ਕਿ ਬੜਾ ਅਨਫੋਰਚੂਨੇਟ ਹੈ, ਇਦਾਂ ਨਹੀਂ ਹੋਣਾ ਚਾਹੀਦਾ ਸੀ। ਪਰ ਮੈਂ ਇਹ ਸਮਝਦਾ ਕਿ ਮੀਡੀਆ ਨੂੰ ਥੋੜਾ ਠਰਮਾ ਰੱਖ ਕੇ ਥੋੜਾ ਬੰਦੇ ਦੀ ਮਨੋਦਸ਼ਾ ਨੂੰ ਸਮਝਣਾ ਚਾਹੀਦਾ। ਇੱਕ ਦਿਨ 'ਚ ਤਿੰਨ ਤਿੰਨ ਰੈਲੀਆਂ ਹੋ ਰਹੀਆਂ, ਬੰਦਾ ਲੇਟ ਹੋ ਜਾਂਦਾ। 30 ਸਾਲ ਤੋਂ ਬੰਦਾ ਕੰਮ ਕਰ ਰਿਹਾ ਇੱਕ ਕਲਾਕਾਰ ਦੀ ਤੌਰ ਤੇ ਵੀ, ਅੱਜ ਤੱਕ ਮੀਡੀਆ ਨਾਲ ਕਦੇ ਇਸ ਤਰ੍ਹਾਂ ਨਹੀਂ ਸੀ ਹੋਇਆ। ਤੇ ਕਿਉਂਕਿ ਜਦੋਂ ਮੀਡੀਆ ਦੇ ਵਿੱਚੋਂ ਵੀ ਕੋਈ ਸ਼ਾਰਟ ਟੈਂਪਰਡ ਆਦਮੀ ਅਗਰ ਕੋਈ ਗੰਦੀ ਗੱਲ ਕਹਿ ਦਿੰਦਾ ਤੇ ਅਸੀਂ ਕਲਾਕਾਰ ਜਾਂ ਪੋਲੀਟੀਸ਼ੀਅਨ ਤੋਂ ਪਹਿਲਾਂ ਇਨਸਾਨ ਆ, ਉਹ ਗੱਲ ਚੁੱਭ ਜਾਂਦੀ ਹੈ। ਜੇ ਉਹਨਾਂ ਨੇ ਰਿਐਕਟ ਕੀਤਾ ਤੇ ਉਹ ਬੜਾ ਸਪੌਂਟੇਨੀਅਸ ਰਿਐਕਸ਼ਨ ਸੀ। ਪਰ ਮੈਂ ਫੇਰ ਵੀ ਬਤੌਰ ਕਨਵੀਨਰ ਇਹ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਜ਼ਿੰਮੇਵਾਰ ਲੋਕ ਹਾਂ, ਸਾਨੂੰ ਇਸ ਤਰ੍ਹਾਂ ਦਾ ਰਿਐਕਸ਼ਨ ਨਹੀਂ ਦੇਣਾ ਚਾਹੀਦਾ।
ਤੁਸੀਂ ਬਤੌਰ ਕਨਵੀਨਰ ਸਮਝਾਇਆ ਭਗਵੰਤ ਮਾਨ?
ਹਾਂ, ਮੇਰੀ ਰਾਤੀ ਗੱਲ ਹੋਈ, ਸਮਝਾਉਣ ਨੂੰ ਬੜਾ ਸੁਲਝਿਆ ਬੰਦਾ ਨੂੰ ਸਮਝਾਉਣ ਦੀ ਲੋੜ ਨਹੀਂ, ਪਰ ਅਸੀਂ ਵਿਚਾਰ ਕਰਦੇ ਹਾਂ ਔਰ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਨੂੰ ਮੀਡੀਆ ਦੇ ਨਾਲ ਇਹ ਗੱਲ ਇੰਟਰੈਕਸ਼ਨ ਦੇ ਵਿੱਚ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਔਰ ਮੀਡੀਆ ਕਦੇ ਵੀ ਸਾਡੇ ਅਗੇਂਸਟ ਨਹੀਂ ਹੁੰਦਾ, ਪਰ ਜਦੋਂ ਕਿਸੇ ਦਾ ਮਨ ਦੁਖਿਆ ਤੇ ਸਾਨੂੰ ਉਹ ਅਪੋਲੋਜੈਟਿਕ ਪਲੇਟਫਾਰਮ ਤੇ ਆਉਣਾ ਚਾਹੀਦਾ।
ਪਰ ਗੁਰਪ੍ਰੀਤ, ਤੁਸੀਂ ਇਸ ਗੱਲ ਨੂੰ ਕਿੰਨਾ ਕੁ ਸਹੀ ਮੰਨਦੇ ਹੋ ਕਿ ਜਦੋਂ ਕਲਾਕਾਰਾਂ ਦੇ ਕਰੀਅਰ ਦੀ ਸ਼ੁਰੂਆਤ ਹੁੰਦੀ ਹੈ ਉਦੋਂ ਮੀਡੀਆ ਨੂੰ ਆਵਾਜ਼ਾਂ ਮਾਰ ਕੇ ਬੁਲਾਇਆ ਜਾਂਦਾ, ਜਦੋਂ ਕਿਸੇ ਮੁਕਾਮ ਤੇ ਪਹੁੰਚ ਜਾਂਦੇ ਨੇ ਸਟਾਰ ਤਾਂ ਉਦੋਂ ਕਹਿੰਦੇ ਨੇ ਨੋ ਮੀਡੀਆ?
ਇਹ ਸਰ ਤੁਸੀਂ ਕਲਾਕਾਰਾਂ ਬਾਰੇ ਨਾ ਕਹੋ ਤੇ ਪੋਲੀਟੀਸ਼ੀਅਨਸ ਬਾਰੇ ਕਹੋ ਸਗੋਂ। ਇਹ ਤਾਂ ਮੈਂ ਦੇਖਿਆ ਕਾਰਾਂ ਦੇ ਵਿੱਚ ਬੈਠੇ ਉਹ ਪੱਤਰਕਾਰ ਮਗਰ ਘੁੰਮ ਰਹੇ ਹੁੰਦੇ ਨੇ, ਉਹ ਗੱਡੀ ਦਾ ਸ਼ੀਸ਼ਾ ਚੱਕ ਲੈਂਦੇ ਨੇ। ਸੋ ਉਹਨਾਂ ਬਾਰੇ ਕਹੋ, ਕਲਾਕਾਰ ਤਾਂ ਹਮੇਸ਼ਾ ਹੀ ਤੁਹਾਡੇ ਮੀਡੀਆ ਤੇ ਡਿਪੈਂਡ ਕਰਦਾ ਹੁੰਦਾ, ਕਿਉਂਕਿ ਉਹਦੀ ਹਰ ਸਾਲ 4-5 ਫਿਲਮਾਂ ਆਣੀਆਂ ਹੁੰਦੀਆਂ ਜਾਂ ਉਹਦੀ ਆਡੀਓ ਆਣੀ ਹੁੰਦੀ, ਉਹਦੇ ਗਾਣੇ ਆਉਣੇ ਹੁੰਦੇ ਨੇ, ਉਹ ਤਾਂ ਅਫੋਰਡ ਹੀ ਨਹੀਂ ਕਰਦਾ ਕਿ ਮੀਡੀਆ ਨਾਲ ਇਸ ਤਰ੍ਹਾਂ ਗੱਲ।
ਪਰ ਭਗਵੰਤ ਤਾਂ ਸ਼ਰੇਆਮ ਕਹਿੰਦੇ ਨੇ ਕਿ ਮੈਨੂੰ ਮੀਡੀਆ ਨਾਲੋਂ ਜ਼ਿਆਦਾ।
ਇਹ ਕਿੰਨੀ ਵਾਰੀ ਕਿਹਾ ਉਹਨਾਂ ਨੇ?
ਰੀਸੈਂਟਲੀ ਜਿਹੜੀ ਗੱਲ ਹੋਈ ਹੈ।
ਕਿੰਨੇ ਸਾਲਾਂ 'ਚ?
ਨਹੀਂ ਕਿਹਾ ਤਾਂ ਬੇਸ਼ੱਕ ਇਸ ਵਾਰ ਕਿਹਾ
30 ਸਾਲਾਂ 'ਚ ਜੇ ਇੱਕ ਵਾਰੀ ਕਿਹਾ ਤੇ ਉਹਦਾ ਕਰੈਕਟਰ ਨਹੀਂ ਹੈ ਫਿਰ ਇਹ। ਫਿਰ ਇੱਕ ਫੈਕਟਰ ਹੁੰਦਾ ਕਿ ਉਦੋਂ ਬੰਦਾ ਕਿਉਂ ਇਹ ਗੱਲ ਕਹਿ ਗਿਆ। ਉਹ ਫੈਕਟਰ ਨੂੰ ਮੀਡੀਆ ਵੀ ਸਮਝੇ ਔਰ ਉਹ ਵੀ ਆਪਣੀ ਗੱਲ ਤੇ ਅਪੋਲੋਜੀ ਕਰਨਗੇ। ਜਾਂ ਤਾਂ ਉਹਦਾ ਕਰੈਕਟਰ ਹੋਵੇ ਕਿ ਰੋਜ਼ ਹੀ ਇਦਾਂ ਕਹਿੰਦਾ ਮੈਨੂੰ ਮੀਡੀਆ ਦੀ ਲੋੜ ਨਹੀਂ, what is media, ਫਿਰ ਤਾਂ ਮੈਂ ਸਮਝਦਾ ਕਿ ਰੋਂਗ ਚੀਜ਼ ਆ ਔਰ ਬੰਦੇ ਨੂੰ ਫਿਰ ਮੀਡੀਆ ਸਾਥ ਨਾ ਦੇਵੇ। ਪਰ ਇੱਕ 30 ਸਾਲ ਦੇ ਕਰੀਅਰ 'ਚ ਇੱਕ ਵਾਰੀ ਇਦਾਂ ਦਾ ਇਨਸੀਡੈਂਟ ਹੋਇਆ ਤਾਂ it's a normal thing ਔਰ ਉਹਨਾਂ ਨੂੰ ਅਪੋਲੋਜੀ ਕਰਨਾ ਚਾਹੀਦਾ।
ਤੁਸੀਂ।
ਮੈਂ ਇਸ ਗੱਲ ਦੇ ਵੀ ਹੱਕ 'ਚ ਹੈਗਾ।
ਤੇ ਮੈਂ ਗੱਲ ਕਰਾਂਗਾ ਉਹਨਾਂ ਨਾਲ ਕਿ ਅਪੋਲੋਜੀ ਕਰਨ।
ਪੰਜਾਬ 'ਚ ਆਮ ਆਦਮੀ ਪਾਰਟੀ ਦੀ ਕਮਾਨ ਹੁਣ ਤੁਹਾਡੇ ਹੱਥ 'ਚ ਹੈ। ਅਕਾਲੀ ਦਲ ਦੀ ਕਮਾਨ ਸੁਖਬੀਰ ਬਾਦਲ ਸੰਭਾਲ ਰਹੇ ਨੇ ਔਰ ਕਾਂਗਰਸ ਨੂੰ ਕੈਪਟਨ ਅਮਰਿੰਦਰ ਸਿੰਘ ਵੇਖ ਰਹੇ ਨੇ। ਦੋਨਾਂ ਦਿੱਗਜ ਸਿਆਸਤਦਾਨਾਂ ਨੂੰ ਤੁਸੀਂ ਮੁਕਾਬਲੇ ਤੌਰ ਤੇ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਰੂਲਿੰਗ ਪਾਰਟੀ ਹੈ, ਉਹਨਾਂ ਦੇ ਨਾਲ ਤਾਂ ਮੁਕਾਬਲਾ ਕੋਈ ਨਹੀਂ ਹੁੰਦਾ, ਕਿਉਂਕਿ ਸਾਰੀ ਮਸ਼ੀਨਰੀ ਉਹਨਾਂ ਦੇ ਹੱਥ 'ਚ ਹੁੰਦੀ ਹੈ, ਉਹ ਆਪਣੇ ਤਰੀਕੇ ਨਾਲ ਚੱਲਣਗੇ। ਬਾਕੀ ਤੁਸੀਂ ਕਿਹਾ ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਵੀ ਵੇਖ ਰਹੇ ਨੇ ਪੰਜਾਬ ਨੂੰ, ਮੈਨੂੰ ਨਹੀਂ ਲੱਗਦਾ ਉਹ ਦਿੱਲੀ ਵੱਲ ਵੇਖ ਰਹੇ ਨੇ, ਕਿਉਂਕਿ ਰਾਹੁਲ ਗਾਂਧੀ ਪਿੱਛੇ ਆਏ ਸੀ, ਅਨਾਉਂਸ ਹੀ ਨਹੀਂ ਕਰਕੇ ਗਏ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੋਣਗੇ ਪੰਜਾਬ ਦੇ। ਉਹ ਤਾਂ ਵਿਚਾਰੇ ਆਪ ਅਜੇ ਦਿੱਲੀ ਵੱਲ ਵੇਖ ਰਹੇ ਨੇ ਕਿ ਮੈਨੂੰ ਅਨਾਉਂਸ ਕਰਦੇ ਆ ਕਿ ਨਹੀਂ ਕਰਦੇ। ਇਸ ਕਰਕੇ ਉੱਥੇ ਕੋਈ ਖਤਰਾ, ਕੋਈ ਕੰਪੀਟੀਸ਼ਨ ਨਹੀਂ ਹੈ।
ਤੁਹਾਡੀ ਪਾਰਟੀ ਦਾ ਮੁੱਖ ਮੰਤਰੀ ਕੌਣ ਹੋਏਗਾ?
ਸਰ, ਦੇਖਾਂਗੇ ਅਜੇ।
ਪੰਜਾਬ ਤੋਂ ਹੋਣਾ ਚਾਹੀਦਾ ਜਾਂ ਦਿੱਲੀ ਤੋਂ?
ਸਰ, ਜਿੱਦਾਂ ਸਾਡੇ ਕਨਵੀਨਰ ਸਾਹਿਬ ਨੇ ਕਈ ਵਾਰੀ ਕਿਹਾ ਕਿ ਮੁੱਖ ਮੰਤਰੀ ਪੰਜਾਬ ਤੋਂ ਹੋਏਗਾ, ਤੇ ਇਸ ਕਰਕੇ ਮੈਂ ਤਾਂ ਪਾਰਟੀ ਔਰ ਕਨਵੀਨਰ ਸਾਹਿਬ, ਸਾਡੇ ਨੈਸ਼ਨਲ ਕਨਵੀਨਰ ਜਿਹੜੇ ਨੇ, ਉਹਨਾਂ ਦੀ ਗੱਲ ਦੇ ਨਾਲ ਹੀ ਚੱਲ ਰਹੇ ਹਾਂ ਜੀ।
ਆਮ ਆਦਮੀ ਪਾਰਟੀ ਦੇ ਪੰਜਾਬ 'ਚ ਸਿਆਸੀ ਭਾਂਡੇ ਲਗਾਤਾਰ ਖੜਕ ਰਹੇ ਨੇ ਔਰ ਖਿੰਡੇ ਵੀ ਹੋਏ ਨੇ, ਤੇ ਗੁਰਪ੍ਰੀਤ ਘੁੱਗੀ ਇਸ ਖੜਕੇ ਦੜਕੇ ਨੂੰ ਠੰਡਾ ਕਰਨ ਦੇ ਲਈ ਕੀ ਪਲਾਨਿੰਗ ਹੈ ਤੁਹਾਡੀ?
ਦੇਖੋ, ਖਿੰਡੇ ਹੋਏ ਭਾਂਡਿਆਂ ਦਾ ਤਾਂ ਪਤਾ ਹੁੰਦਾ, ਜਿਹੜਾ ਭਾਂਡਾ ਬਣਿਆ ਹੀ ਖਿੰਡਣ ਵਾਸਤੇ ਸੀ ਉਹਨੇ ਖਿੰਡਣਾ। ਉਹਨੂੰ ਜਾਂ ਤਾਂ ਪਲਾਂਟ ਕੀਤਾ ਗਿਆ ਸੀ ਕਿ ਇਸ ਮੌਕੇ ਜਾ ਕੇ ਇਸ ਮਹੀਨੇ ਤੂੰ ਐ ਕਰੇਂਗਾ, ਉਹਦਾ ਵੀ ਸਾਨੂੰ ਕੋਈ ਦੁੱਖ ਨਹੀਂ। ਜਿਹੜੇ ਭਾਂਡੇ ਨੂੰ ਗੱਲ ਸਮਝ ਨਹੀਂ ਆਈ ਤੇ ਭਾਜੀ ਉਹ ਭਾਂਡੇ 'ਚ ਪਹਿਲੋਂ ਹੀ 6 ਕੋਰੇ 'ਚ ਪਾਣੀ ਭਰਾਂਗੇ, ਵਿੱਚੋਂ ਵਗੀ ਜਾਣਾ, ਉਹ ਭਾਂਡੇ ਦੀ ਲੋੜ ਵੀ ਨਹੀਂ ਹੁੰਦੀ। ਤੇ ਦੂਜੀ ਗੱਲ, ਜਿਹੜੇ ਭਾਂਡੇ ਆਪਸ 'ਚ ਖੜਕਦੇ ਨੇ, ਇਹ ਜ਼ਿੰਦਾ ਪਰਿਵਾਰਾਂ ਦੀ, ਜ਼ਿੰਦਾ ਘਰ ਦੀ ਨਿਸ਼ਾਨੀ ਹੁੰਦੀ ਹੈ। ਜਿਹੜੇ ਘਰ 'ਚ ਜ਼ਿੰਦਗੀ ਨਹੀਂ, ਲੋਕ ਮੁਰਦੇ ਵੱਸਦੇ ਨੇ, ਜਦੋਂ ਉੱਥੇ ਭਾਂਡੇ ਵੀ ਨਹੀਂ ਖੜਕਣਗੇ, ਕਿਉਂਕਿ ਉੱਥੇ ਜ਼ਿੰਦਗੀ ਨਹੀਂ ਹੈ, ਰਵਾਨੀ ਨਹੀਂ ਹੈ। ਸੋ ਇਹ ਮਤਭੇਦ ਉੱਠਣਗੇ, ਨਾਰਾਜ਼ਗੀਆਂ, ਗੁੱਸੇ ਹੋਣਗੇ, ਕੋਈ ਕਿਸੇ ਨੂੰ ਮਨਾਏਗਾ, ਕੋਈ ਕਿਸੇ ਨੂੰ ਸਮਝਾਏਗਾ। ਇਹ ਪਾਰਟੀ ਦੀ ਰਵਾਨਗੀ ਹੈ ਔਰ ਇਹਨੂੰ ਕੋਈ ਨਹੀਂ ਰੋਕ ਸਕਦਾ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਜੇਕਰ ਕਿਸੇ ਤੇ ਕੋਈ ਇਲਜ਼ਾਮ, ਐਲੀਗੇਸ਼ਨ ਲੱਗਦੇ ਨੇ ਤਾਂ ਉਸ ਨੂੰ ਸਫਾਈ ਦੇਣ ਦਾ ਮੌਕਾ ਦਿੱਤਾ ਜਾਂਦਾ ਹੈ, ਪਰ ਤੁਹਾਡੀ ਪਾਰਟੀ ਦੇ ਲੀਡਰ ਜੱਸੀ ਜਸਰਾਜ ਪਿਛਲੇ ਲੰਬੇ ਸਮੇਂ ਤੋਂ ਤਰਲੇ ਕੱਢ ਰਹੇ ਨੇ ਅਰਵਿੰਦ, ਨਾ ਉਹਨਾਂ ਨੂੰ ਟਾਈਮ ਦਿੰਦੇ ਨੇ, ਨਾ ਉਹਨਾਂ ਤੋਂ ਸਪਸ਼ਟੀਕਰਨ ਲਿਆ ਜਾ ਰਿਹਾ।
ਸਰ, ਇਹ ਤੁਸੀਂ ਕਿੱਦਾਂ ਕਹਿ ਸਕਦੇ ਕਿ ਉਹਨੂੰ ਮੌਕਾ ਨਹੀਂ ਦਿੱਤਾ ਗਿਆ? ਪਾਰਟੀ ਦੇ ਵਿਦਇਨ ਪਾਰਟੀ ਮੌਕੇ ਦਿੱਤੇ ਗਏ ਹੋਣਗੇ। ਉਦੋਂ ਮੈਂ ਪਾਰਟੀ 'ਚ ਵੈਸੇ ਨਹੀਂ ਸੀ, ਅੱਜ ਜੋ ਮੈਂ ਸਿਨੈਰੀਓ ਦੇਖ ਰਿਹਾ ਕਿ ਵਿਦਇਨ ਪਾਰਟੀ ਮੌਕਾ ਦਿੱਤਾ ਜਾਂਦਾ।
ਕੀ ਹੁਣ ਤੁਸੀਂ ਜੱਸੀ ਨਾਲ ਗੱਲ ਕਰੋਗੇ ਜੇਕਰ ਉਹ ਤੁਹਾਡੇ ਨਾਲ ਗੱਲ ਕਰਨੀ ਚਾਹਣ?
ਨਹੀਂ, ਇਹ ਹੁਣ ਗੱਲ ਕਿਉਂਕਿ ਪੀਏਸੀ ਕੋਲ ਚਲੀ ਗਈ ਹੈ, ਮੈਂ ਪੰਜਾਬ ਦਾ ਕਨਵੀਨਰ ਅੱਜ ਬਣਾਇਆ ਗਿਆ ਮੈਨੂੰ, ਇਹ ਹੁਣ ਗੱਲ ਪੀਏਸੀ ਕੋਲ ਹੈ। ਜੇ ਪੀਏਸੀ ਜਾਂ ਸਾਡੇ ਨੈਸ਼ਨਲ ਕਨਵੀਨਰ ਮੈਨੂੰ ਕਹਿਣਗੇ ਗੱਲ ਕਰ, ਤੇ ਮੈਂ ਜਿੱਥੇ ਬੈਠੇ ਹੋਣਗੇ ਉਹਨਾਂ ਦੇ ਘਰ ਜਾ ਕੇ ਵੀ ਗੱਲ ਕਰਾਂਗਾ। ਜੇ ਪੀਏਸੀ ਦਾ ਜਾਂ ਨੈਸ਼ਨਲ ਕਨਵੀਨਰ ਦਾ ਅਗਰ ਮੈਨੂੰ ਆਰਡਰ ਨਹੀਂ ਹੈ, ਤੇ ਫਿਰ ਮੈਂ ਉਸ ਮਾਮਲੇ 'ਚ ਦਖਲ ਨਹੀਂ ਦਿਆਂਗਾ।
ਹੁਣ ਚੌਥਾ ਫਰੰਟ ਆਵਾਜ਼ ਪੰਜਾਬ ਤੁਹਾਡੇ ਕਰੀਬੀ ਦੋਸਤ ਨਵਜੋਤ ਸਿੰਘ ਸਿੱਧੂ ਤੇ ਪਰਗਟ ਸਿੰਘ ਹੋਰਾਂ ਦੇ ਵੱਲੋਂ ਬੈਂਸ ਬ੍ਰਦਰਜ਼ ਨਾਲ ਮਿਲ ਕੇ ਬਣਾਇਆ ਗਿਆ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇੱਕ ਦੋਸਤਾਂ ਦੀ ਇੱਕ ਗਰੁੱਪ ਬਣਿਆ ਜੀ, ਪੋਲੀਟੀਕਲ ਪਾਰਟੀ ਨਹੀਂ ਹੈ। ਜੇ ਪੋਲੀਟੀਕਲੀ ਕੋਈ ਅਨਾਉਂਸਮੈਂਟ ਹੁੰਦੀ, ਮੈਂ ਉਸ ਤਰੀਕੇ ਨਾਲ ਜਵਾਬ ਦੇ ਸਕਦਾ ਸੀ, ਔਰ ਮੈਂ ਉਹਨਾਂ ਤੇ ਬੜਾ ਮਾਣ ਕਰਦਾ ਕਿ ਉਹ ਇਸ ਮੌਕੇ ਤੇ ਕੋਈ ਇਹੋ ਜਿਹਾ ਕੰਮ ਨਹੀਂ ਕਰਨਗੇ ਜਿਹਦੇ ਵਿੱਚ ਪੰਜਾਬ ਦਾ ਬੇੜਾ ਤੁਹਾਨੂੰ ਡੁੱਬਦਾ ਨਜ਼ਰ ਆਵੇ ਔਰ ਪੰਜਾਬ ਦਾ ਨੁਕਸਾਨ ਹੁੰਦਾ ਆਵੇ, ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਪਿਆਰ ਮਿਲਿਆ, ਪੰਜਾਬ ਨੇ ਉਹਨਾਂ ਨੂੰ ਮਾਣ ਦਿੱਤਾ। ਤੇ ਜੇ ਕੱਲ੍ਹ ਨੂੰ ਇਸ ਚੀਜ਼ ਦਾ ਇਲਜ਼ਾਮ ਵੀ ਉਹਨਾਂ ਦੇ ਉੱਤੇ ਆਉਂਦਾ ਕਿ ਪੰਜਾਬ ਦਾ ਨੁਕਸਾਨ ਉਸ ਇੱਕ ਪਾਰਟੀ ਕਰਕੇ ਹੋ ਗਿਆ ਸੀ, ਤਾਂ ਮੈਨੂੰ ਲੱਗਦਾ ਉਹ ਵੀ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਣਗੇ ਔਰ ਇਦਾਂ ਦੀ ਗਲਤੀ ਐਡੇ ਸੀਨੀਅਰ ਔਰ ਸਿਆਣੇ ਬੰਦੇ ਕਦੇ ਨਹੀਂ ਕਰ ਸਕਦੇ।
ਤਿੰਨੋਂ ਕੈਂਡੀਡੇਟ ਅਕਾਲੀ ਪੀੜਤ ਹੋਣ ਦੇ ਨਾਲ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੋਂ ਵੀ ਖਫਾ ਨਜ਼ਰ ਆਏ ਨੇ, ਕਿਉਂਕਿ ਤਿੰਨਾਂ ਦੀ ਗੱਲ ਆਮ ਆਦਮੀ ਪਾਰਟੀ ਨਾਲ ਚੱਲ ਰਹੀ ਸੀ, ਦੋਵਾਂ ਦੀ ਤੁਸੀਂ ਕਰਵਾ ਰਹੇ ਸੀ, ਪਰਗਟ ਸਿੰਘ ਔਰ ਨਵਜੋਤ ਸਿੰਘ ਸਿੱਧੂ। ਤਾਂ ਹੁਣ ਤੁਸੀਂ ਕਿਹਾ ਕਿ ਉਹਨਾਂ ਨੂੰ ਸਮਝਣ ਦੀ ਲੋੜ ਹੈ, ਕੀ ਤੁਸੀਂ ਨਵਜੋਤ ਸਿੰਘ ਸਿੱਧੂ ਦੇ ਨਾਲ ਸੰਵਾਦ ਕਰੋਗੇ ਆਮ ਆਦਮੀ ਪਾਰਟੀ ਸ਼ਮੂਲੀਅਤ ਦੇ ਲਈ?
ਹਰ ਚੰਗੇ ਬੰਦੇ ਨਾਲ, ਪੰਜਾਬ ਦਾ ਕੋਈ ਚੰਗਾ ਬੰਦਾ, ਮੇਰੇ ਤੇ ਮਾਈਂਡ 'ਚ ਕੋਈ ਹੋਰ ਵੀ ਬੰਦਾ ਅਗਰ ਚੰਗਾ ਆਏਗਾ, ਮੈਨੂੰ ਲੱਗਦਾ ਕਿ ਪੰਜਾਬ ਦੇ ਹਿੱਤ ਲਈ ਕੰਮ ਕਰ ਸਕਦਾ, ਤੇ ਮੈਂ ਉਹਦੇ ਨਾਲ ਵੀ ਸੰਵਾਦ ਕਰਾਂਗਾ ਜੀ, ਕਿਉਂਕਿ ਮੈਨੂੰ ਤਾਂ ਪੰਜਾਬ ਦਾ ਹਿੱਤ ਪਿਆਰਾ ਜੀ।
ਸਿੱਧੂ ਨਾਲ ਰੀਸੈਂਟਲੀ ਤੁਹਾਡੀ ਕਦੋਂ ਟਾਕ ਹੋਈ ਸੀ?
ਮੇਰੀ ਹੁਣ ਬੜੇ ਦਿਨਾਂ ਤੋਂ ਨਹੀਂ ਹੋ ਸਕੀ ਜੀ ਉਹਨਾਂ ਨਾਲ ਗੱਲ।
ਇਹ ਫਰੰਟ ਬਣਨ ਤੋਂ ਬਾਅਦ ਪਰਗਟ ਹੋਰਾਂ ਨਾਲ ਕਿਸੇ ਹੋਰ ਨਾਲ ਰਾਬਤਾ ਹੋਇਆ ਹੋਵੇ?
ਨਹੀਂ, ਮੈਂ ਕਿਉਂਕਿ ਆਪਣੇ ਰੈਲੀਆਂ 'ਚ ਬਿਜ਼ੀ ਹੋ ਗਿਆ ਸੀ ਤੇ ਫਿਰ ਮੈਨੂੰ ਅਜੇ ਵਕਤ ਨਹੀਂ ਸੀ ਮਿਲਿਆ, ਨਾ ਹੀ ਪਾਰਟੀ ਨੇ ਕੋਈ ਇਦਾਂ ਦਾ ਮੈਨੂੰ ਕਦੇ ਕਮਾਂਡ ਦਿੱਤੀ ਸੀ ਕਿ ਮੈਂ ਇਹ ਕੰਮ ਕਰਾਂ, ਤੇ ਅਜੇ ਤੱਕ ਤਾਂ ਨਹੀਂ ਹੋ ਸਕਿਆ।
ਜੀ, ਪਾਰਟੀ ਦੇ ਬਹੁਤੇ ਲੀਡਰ ਇਸ ਗੱਲ ਨੂੰ ਲੈ ਕੇ ਬਾਗੀ ਹੁੰਦੇ ਨੇ ਕਿ ਪੰਜਾਬ 'ਚ ਜਿਹੜਾ ਪਾਵਰ ਸੈਂਟਰ ਹੈਗਾ ਉਹ ਦੁਰਗੇਸ਼ ਪਾਠਕ ਤੇ sanjay singh ਨੇ। ਸਿੱਖ ਲੀਡਰਾਂ ਨੂੰ ਜਾਂ ਫਿਰ ਜਿਹੜੇ ਜਿਹੜੇ ਐਮਪੀ ਹੈਗੇ ਨੇ ਉਹਨਾਂ ਨੂੰ ਵੀ ਉਹ ਇਹ ਕਹਿ ਕੇ ਬੁਲਾਇਆ ਜਾਂਦਾ। ਹਰਿੰਦਰ ਸਿੰਘ ਖਾਲਸਾ ਦੀ ਗੱਲ ਹੋਵੇ, ਡਾਕਟਰ ਧਰਮਵੀਰ ਗਾਂਧੀ ਦੀ ਗੱਲ ਹੋਵੇ, ਹਰਦੀਪ ਸਿੰਘ ਕਿੰਗਰਾ ਦੀ ਗੱਲ ਹੋਵੇ, ਸੁੱਚਾ ਸਿੰਘ ਛੋਟੇਪੁਰ ਦੀ ਗੱਲ ਹੋਵੇ, ਤਾਂ ਗੁਰਪ੍ਰੀਤ ਘੁੱਗੀ ਵੀ ਪਾਰਟੀ 'ਚ ਵਿਚਰ ਰਹੇ ਨੇ ਉਹਨਾਂ ਲੀਡਰਾਂ ਦੇ ਨਾਲ। ਤੁਸੀਂ ਮਹਿਸੂਸ ਕਰਦੇ ਹੋ ਕਿ ਪੰਜਾਬ ਦੀ ਲੀਡਰਸ਼ਿਪ ਨੂੰ ਦਰਕਨਾਰ ਕੀਤਾ ਜਾ ਰਿਹਾ?
ਸਰ, ਜੇ ਤੁਸੀਂ ਅੱਜ ਮੇਰੀ ਇਨਸਲਟ ਕਰ ਰਹੇ ਹੋ, ਉਹਦਾ ਰਿਐਕਸ਼ਨ ਮੈਂ 2 ਸਾਲ ਬਾਅਦ ਦੇਣਾ ਜਾਂ 2.5 ਮਹੀਨੇ ਬਾਅਦ ਦੇਣਾ।
ਪਰ ਉਹ ਕਹਿੰਦੇ ਪਾਰਟੀ ਬਚਾਉਣ ਦੇ ਲਈ।
ਇਹ ਉਹ ਅੱਜ ਫਿਰ ਪਾਰਟੀ ਬਚਾਉਣ ਲਈ ਤੁਹਾਨੂੰ ਜਦੋਂ ਆਪਣੇ ਮੁਫਾਦ ਨਜ਼ਰ ਨਹੀਂ ਆ ਰਹੇ, ਉਦੋਂ ਸਵੈਮਾਨ ਜਾਗ ਪਿਆ। ਪਾਰਟੀ ਬਚਾਉਣ ਲਈ ਫਿਰ ਅੱਜ ਵੀ ਚੁੱਪ ਰਹਿਣਾ ਚਾਹੀਦਾ ਸੀ। ਇਹ this is drama. ਆਪਣੀ ਇੱਜ਼ਤ ਸਵੈਮਾਨ ਤੋਂ ਵੱਡਾ, ਪੰਜਾਬ ਤੋਂ ਵੱਡਾ, ਪੰਜਾਬ ਦੀ ਔਰ ਆਪਣੀ ਇੱਜ਼ਤ ਤੋਂ ਵੱਡਾ ਕੁਝ ਨਹੀਂ ਹੁੰਦਾ। ਤੁਸੀਂ ਮਤ ਕਹੋ ਕਿ ਪਾਰਟੀ ਨੂੰ ਬਚਾਉਣ ਲਈ, ਪਾਰਟੀ ਵਿੱਚ ਆਪਣਾ ਸਟੇਕ ਬਚਾਉਣ ਲਈ ਤੁਸੀਂ ਕੰਮ ਕਰ ਰਹੇ ਹੋ ਅਗਰ, ਤਾਂ ਤੁਸੀਂ ਬਾਅਦ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਲੈ ਕੇ ਆਉਂਦੇ, ਅਗਰ ਤੁਸੀਂ ਗੈਰਤਮੰਦ ਹੋ ਤੇ ਫਿਰ ਉਸੇ ਦਿਨ ਗੱਲ ਕਰੋ। ਜੇ ਅੱਜ ਮੈਂ ਕਨਵੀਨਰ ਬਣਾ ਦਿੱਤਾ ਗਿਆ, ਅੱਜ ਮੈਂ ਪਾਰਟੀ ਦੇ ਤਾਰੀਫਾਂ ਕਰ ਰਿਹਾ ਸਾਰਾ, ਕੱਲ ਨੂੰ ਮੈਨੂੰ ਕੱਢ ਦਿੰਦੇ ਆ ਜਾਂ ਮੈਂ ਛੱਡ ਦੇਣਾ ਪਾਰਟੀ, ਫਿਰ ਇਦਾਂ ਹੀ ਬਹਿ ਕੇ ਇੰਟਰਵਿਊ ਕਰੀ, ਮੈਂ ਕਹਾਂ ਜੀ ਇਹਨਾਂ ਤੋਂ ਘਟੀਆ ਬੰਦਾ ਕੋਈ ਨਹੀਂ, ਇਹ ਉਦੋਂ ਇਦਾਂ ਕਰਦੇ ਸੀ। ਮੈਂ ਅੱਜ ਬੋਲਾਂ ਜੇ ਮੇਰੇ 'ਚ ਕਰੇਜ ਹੈ।
ਜੇ ਆਉਣ ਵਾਲੇ ਸਮੇਂ 'ਚ ਤੁਹਾਡਾ ਤਜਰਬਾ, ਪਰਮਾਤਮਾ ਨਾ ਕਰੇ, ਜੇ ਆਉਣ ਵਾਲੇ ਸਮੇਂ ਤੁਹਾਡਾ ਤਜਰਬਾ ਸੁੱਚਾ ਸਿੰਘ ਛੋਟੇਪੁਰ ਹੋਰਾਂ ਦੇ ਇਲਜ਼ਾਮਾਂ ਮੁਤਾਬਕ ਰਹਿੰਦਾ, ਤੁਹਾਨੂੰ ਪਾਰਟੀ ਪੂਰੀ ਕਮਾਂਡ ਨਹੀਂ ਦਿੰਦੀ, ਤਾਂ ਗੁਰਪ੍ਰੀਤ ਘੁੱਗੀ ਫਿਰ ਇਸ ਗੱਲ ਦਾ ਖੁਲਾਸਾ ਕਰਨਗੇ?
ਮੈਂ ਜੇ ਕਹਿੰਦਾ ਫਿਰ ਜੇ ਮੈਂ ਕਰਨਾ ਤੇ ਮੈਂ ਅੱਜ ਕਰਾਂ, ਜੇ ਮੈਂ ਕੱਲ ਕਰਾਂਗਾ ਫਿਰ ਮੇਰੀ ਗੱਲ ਮੰਨਿਓ ਨਾ, ਫਿਰ ਸਮਝੋ ਮੈਂ ਝੂਠ ਬੋਲ ਰਿਹਾ।
ਅਜੇ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਹੈ ਪਾਰਟੀ 'ਚ?
ਮੈਂ ਐਪਰੀਸ਼ੀਏਟ ਕਰ ਰਿਹਾ ਉਹਨਾਂ ਬੰਦਿਆਂ ਨੇ ਸਟਰਕਚਰ ਖੜਾ ਕਰ ਦਿੱਤਾ ਪੰਜਾਬ ਦੇ ਵਿੱਚ। ਪਹਿਲੋਂ ਸਾਰੇ ਕਿੱਥੇ ਸੁੱਤੇ ਹੋਏ ਸੀ? 67 ਸਾਲ ਤੋਂ ਦੋ ਹੀ ਪਾਰਟੀਆਂ ਤੁਹਾਨੂੰ ਰੂਲ ਕਰ ਰਹੀਆਂ ਨੇ ਔਰ ਤੁਸੀਂ ਚਾਹੁੰਦੇ ਹੋ ਪੰਜਾਬ ਦੀ ਬਿਹਤਰੀ ਲਈ ਕੋਈ ਆਵੇ, ਤੀਜਾ ਫਰੰਟ ਕਿਉਂ ਨਹੀਂ ਹੁਣ ਤੱਕ ਬਣਿਆ? ਸਟਰਕਚਰ ਕਿੱਥੇ ਸੀ ਤੁਹਾਡੇ ਕੋਲ?
ਪਰ ਵਿਰੋਧੀ ਤਾਂ ਬਾਅਦ ਦੀ ਗੱਲ ਹੈ, ਤੁਹਾਡੀ ਪਾਰਟੀ 'ਚੋਂ ਨਿਕਲੇ ਹੋਏ ਲੀਡਰ ਤੁਹਾਡੇ ਤੇ ਇਲਜ਼ਾਮ ਲਗਾਉਂਦੇ ਨੇ ਕਿ ਪਾਰਟੀ ਸਿੱਖ ਵਿਰੋਧੀ ਹੈ।
ਲਾਈ ਜਾਣ ਸਰ ਸਿੱਖ ਵਿਰੋਧੀ। ਤੁਸੀਂ ਮੈਂ ਅੰਦਰ ਵੜ ਕੇ ਤੁਹਾਨੂੰ ਕਹਾਂ ਕਿ ਤੁਸੀਂ ਉਹਨੂੰ ਗਾਲ ਕੱਢੀ ਹੈ, ਉਹ ਤੁਹਾਡੇ ਨਾਲ ਲੜ ਪਵੇ, ਇਹ ਉਹਦੀ ਕਮਲੀ ਗੱਲ ਹੈ ਨਾ।
ਤੁਸੀਂ ਕੀ ਮੰਨਦੇ ਹੋ ਸੁੱਚਾ ਸਿੰਘ ਛੋਟੇਪੁਰ ਝੂਠ ਬੋਲ ਰਹੇ ਨੇ?
ਇਸ ਗੱਲ ਦੇ ਵਿੱਚ ਮੈਂ ਬਿਲਕੁਲ ਇਸ ਗੱਲ ਨੂੰ ਗਲਤ ਸਮਝਦਾ, ਇਸ ਗੱਲ ਨੂੰ ਝੂਠ ਸਮਝਦਾ, ਕਿਉਂਕਿ ਅਰਵਿੰਦ ਕੇਜਰੀਵਾਲ ਉਹ ਬੰਦਾ, ਜੇ ਉਹਨੇ ਸਿੱਖ ਵਿਰੋਧੀ ਹੁੰਦਾ ਤੇ ਸਭ ਤੋਂ ਪਹਿਲਾਂ ਫੂਲਕਾ ਸਾਹਿਬ ਵਰਗੇ ਬੰਦੇ ਨੂੰ ਆਦਰ ਮਾਨ ਨਾ ਦਿੰਦਾ ਉਹ।
ਜੀ।
ਫੂਲਕਾ ਸਾਹਿਬ ਸਿੱਖ ਧਰਮ ਦੇ ਵਿੱਚ ਅੱਜ ਦੀ ਡੇਟ 'ਚ ਸਭ ਤੋਂ ਸਤਿਕਾਰਤ ਵਿਅਕਤੀ ਹੋਣਗੇ, ਕਿਉਂਕਿ ਪਿਛਲੇ 32 ਸਾਲ ਤੋਂ ਦਿੱਲੀ ਦੇ ਕਤਲੇਆਮ ਦੇ ਦੰਗਿਆਂ ਲਈ, ਦਿੱਲੀ ਦੇ ਕਤਲੇਆਮ ਲਈ ਉਹ ਸੰਘਰਸ਼ ਕਰ ਰਹੇ ਨੇ। ਫੂਲਕਾ ਸਾਹਿਬ ਨੂੰ ਬਣਦਾ ਆਦਰ ਮਾਨ ਹਮੇਸ਼ਾ ਦਿੱਤਾ ਪਾਰਟੀ ਨੇ।
ਜਰਨੈਲ ਸਿੰਘ ਵਰਗਿਆਂ ਨੂੰ ਅੱਜ ਜੇ ਪੰਜਾਬ ਦੇ ਵਿੱਚ ਭੇਜਿਆ ਗਿਆ, ਜਰਨੈਲ ਸਿੰਘ ਵਰਗਿਆਂ ਨੂੰ ਟਿਕਟ ਦੇ ਕੇ ਉੱਥੇ ਉਹਨਾਂ ਨੂੰ ਅੱਗੇ ਲਿਆਂਦਾ ਗਿਆ ਸੀ। ਉਸ ਤੋਂ ਬਾਅਦ ਅੱਜ ਬੰਦਾ ਬਹਾਦਰ ਦੇ ਨਾਂ ਤੇ ਉੱਥੇ ਪੁਲ ਨੂੰ ਨਾਮ ਦਿੱਤਾ ਗਿਆ, ਬੰਦਾ ਬਹਾਦਰ ਸੇਤੂ। ਔਰ ਉਸ ਤੋਂ ਇਲਾਵਾ ਆਉਂਦੇ ਹੀ ਬੰਦੇ ਨੇ ਦਿੱਲੀ ਕਤਲੇਆਮ ਦੇ ਸ਼ਿਕਾਰ ਪਰਿਵਾਰਾਂ ਨੂੰ ਲੱਭ ਕੇ 5-5 ਲੱਖ ਰੁਪਏ ਦੀ ਇੱਕ ਐਕਸਗ੍ਰੇਸ਼ੀਆ ਗ੍ਰਾਂਟ ਜਿਹੜੀ ਦਿੱਤੀ ਸੀ, ਕਿ ਜਿਹੜੀ ਦਿੱਤੀ ਨਹੀਂ ਗਈ ਉਹਨਾਂ ਨੂੰ।
ਜੀ।
ਤੇ ਉਹ ਬੰਦੇ ਨੇ SIT ਵੀ ਬਣਾਈ ਸੀ, ਜਿਹਨੂੰ ਬਾਅਦ ਚ ਖਤਮ ਭੰਗ ਕਰ ਦਿੱਤਾ ਗਿਆ ਸੈਂਟਰ ਗਵਰਨਮੈਂਟ ਵੱਲੋਂ। ਉਹ ਬੰਦੇ ਨੇ ਅੱਜ ਪੰਜਾਬੀ ਟੀਚਰਾਂ ਦੀ ਨਵੀਂ ਭਰਤੀ ਕੀਤੀ ਹੈ। ਉਹ ਬੰਦਾ ਅੱਜ ਪੰਜਾਬ ਲਈ ਸਾਰਾ ਕੁਝ ਕਰਨਾ ਚਾਹੁੰਦਾ, ਉਹਨੂੰ ਸਿੱਖ ਵਿਰੋਧੀ ਜੇ ਕਹੋਗੇ ਵੀ ਤੇ ਲੋਕੀ ਮੰਨ ਲੈਣਗੇ?
ਗੁਰਪ੍ਰੀਤ ਜੀ, ਕੀ ਕਾਰਨ ਹੈ ਕਿ ਮੁੱਦਿਆਂ ਤੋਂ ਸ਼ੁਰੂ ਹੋਈ ਆਮ ਆਦਮੀ ਪਾਰਟੀ ਅੱਜ ਸੈਕਸ ਸਕੈਂਡਲ ਤੇ ਸਟਿੰਗਾਂ ਤੱਕ ਸੀਮਿਤ ਰਹਿ ਗਈ ਹੈ?
ਨਹੀਂ, ਬਿਲਕੁਲ ਸੀਮਤ ਨਹੀਂ ਰਹਿ ਗਈ। ਸੀਮਤ ਰਹਿ ਜਾਂਦੀ ਤੇ ਫਿਰ 27 ਤੋਂ 7 ਸੀਟਾਂ ਰਹਿ ਜਾਂਦੀਆਂ ਦਿੱਲੀ 'ਚ ਵੀ। ਫਿਰ 27 ਤੋਂ 67 ਹੋਈਆਂ ਤੇ ਇਹਦਾ ਮਤਲਬ ਸੀਮਤ ਨਹੀਂ ਰਹਿ ਗਈ। ਔਰ ਜੇ ਕੋਈ ਸਕੈਂਡਲ ਸਾਹਮਣੇ ਆਇਆ ਤੇ ਅਰਵਿੰਦ ਕੇਜਰੀਵਾਲ ਦਾ ਰਿਐਕਸ਼ਨ ਵੀ ਦੱਸੋ ਫਿਰ ਕੀ ਹੋਇਆ ਸਰ? ਅੱਜ ਤੱਕ ਬੀਜੇਪੀ ਦੇ ਕਿੰਨੇ ਲੀਡਰਾਂ ਦੇ ਸਕੈਂਡਲ ਸਾਹਮਣੇ ਆਏ ਨੇ? ਤੁਹਾਡੇ ਕਾਂਗਰਸ ਦੇ ਕਿੰਨੇ ਸਕੈਂਡਲ ਸਾਹਮਣੇ ਆਏ? ਇੱਕ ਮੰਤਰੀ ਦੇ ਉੱਤੇ ਕੋਈ ਇਨਕੁਆਇਰੀ ਵੀ ਚੱਲ ਰਹੀ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਅਰਵਿੰਦ ਕੇਜਰੀਵਾਲ ਹੀ ਮਾਂ ਦਾ ਲਾਲ ਜੰਮਿਆ ਮਾਂ ਨੇ, ਜਿਹਨੇ ਆਉਂਦੇ ਨੇ ਪਤਾ ਲੱਗਾ ਚੀਜ਼ ਹੈ, ਚੱਕ ਕੇ ਮੰਤਰੀ ਬਾਹਰ ਮਾਰਿਆ, ਪਾਰਟੀ ਚੋਂ ਹੀ ਖਾਰਜ ਕਰ ਦਿੱਤਾ। ਇੰਨਾ ਕਰੇਜ ਕੋਈ ਦਿਖਾਵੇ ਤਾਂ ਸਹੀ।
ਅਰਵਿੰਦ ਹੋਣੀ ਹੁਣ ਅਗਲੇ ਸਮੇਂ 'ਚ ਪੰਜਾਬ ਆ ਰਹੇ ਨੇ ਤਾਂ ਕੀ ਪ੍ਰੋਗਰਾਮ ਰਹਿਣਗੇ?
ਪ੍ਰੋਗਰਾਮ ਇਹੀ ਹੈ ਜੀ ਕਿ ਉਹ ਆ ਕੇ ਸਾਰੀ ਪੰਜਾਬ ਦੀ ਪੋਲੀਟੀਕਲ ਹਾਲਾਤਾਂ ਨੂੰ ਦੇਖਣਗੇ, ਸਾਨੂੰ ਗਾਈਡ ਕਰਨਗੇ, ਕਿਉਂਕਿ ਉਹ ਬੰਦੇ ਕੋਲ ਇੰਨਾ ਤਜਰਬਾ, ਦੋ ਵਾਰ ਦਿੱਲੀ 'ਚ ਸਰਕਾਰ ਬਣਾਈ ਹੈ ਬੰਦੇ ਨੇ, ਔਰ ਅਸੀਂ ਉਹਦੀਆਂ ਗਾਈਡਲਾਈਨਸ ਦੇ ਨਾਲ ਬੈਟਰ ਕੰਮ ਕਰਾਂਗੇ ਪੰਜਾਬ ਲਈ।
ਵਿਰੋਧੀਆਂ ਦਾ ਤੁਹਾਡੇ ਕਨਵੀਨਰ ਬਣਨ ਤੋਂ ਬਾਅਦ ਜਿਹੜਾ ਹੈ ਵਿਅੰਗ ਕੱਸਿਆ ਉਹਨਾਂ ਨੇ ਕਿ ਜਿਹੜਾ ਬੰਦਾ ਬਟਾਲੇ ਤੋਂ ਸੀਟ ਨਹੀਂ ਜਿੱਤ ਸਕਦਾ ਤੇ ਆਮ ਆਦਮੀ ਪਾਰਟੀ ਨੇ ਉਸ ਨੂੰ ਕਨਵੀਨਰ ਬਣਾ ਦਿੱਤਾ। ਨਾਲ ਹੀ ਕਹਿਣਾ ਹੈ ਕਿ ਘੁੱਗੀਆਂ ਤੇ ਬਟੇਰਿਆਂ ਦੇ ਨਾਲ ਸਿਆਸਤ 'ਚ ਕੋਈ ਫਰਕ ਨਹੀਂ ਪੈਂਦਾ।
ਕਿੱਥੋਂ ਸੀਟ ਨਹੀਂ ਜਿੱਤਿਆ ਮੈਂ? ਕਿੱਥੋਂ ਖੜਾ ਹੋਇਆ ਸੀ?
ਨਹੀਂ, ਉਹਨਾਂ ਦਾ ਕਹਿਣਾ ਹੈ ਕਿ ਇਹ ਬੰਦਾ ਤਾਂ ਬਟਾਲੇ ਤੋਂ ਸੀਟ ਨਹੀਂ ਜਿੱਤ ਸਕਦਾ। ਉਹਨਾਂ ਦੀ ਕਿਆਸ ਰਾਈ ਹੈ ਕਿ ਜਿਹੜਾ ਵਿਅਕਤੀ ਬਟਾਲੇ ਤੋਂ ਸੀਟ ਨਹੀਂ ਜਿੱਤ ਸਕਦਾ, ਆਮ ਆਦਮੀ ਪਾਰਟੀ ਨੇ ਕਨਵੀਨਰ ਦਾ ਅਹੁਦਾ ਦੇ ਦਿੱਤਾ।
ਇਹ ਕਿਆਸ ਰਾਈ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਪੰਜਾਬੀ ਮੇਰੇ ਡੈਡੀ ਕਹਾਵਤ ਸੁਣਾਉਂਦੇ ਹੁੰਦੇ ਆ, ਕਹਿੰਦੇ ਯਾਰ ਉਹ ਬੰਦਾ ਕੋਈ ਹਲ ਵਾਹੁੰਦਾ ਸੀ ਤੇ ਕਿਸੇ ਨੇ ਜਾ ਕੇ ਉਹ ਹਲ, ਜਦੋਂ ਕਿਸੇ ਕਿਸਾਨ ਨੂੰ ਮਿਹਣਾ ਲੱਗਦਾ, ਜਿਹਨੂੰ ਕਹੋ ਨਾ ਤੇਰਾ ਹਲ ਸਿੱਧਾ ਨਹੀਂ, ਵਿੰਗਾ ਵਗ ਰਿਹਾ, ਉਹ ਕਹਿੰਦਾ ਵੀ ਬਚਿੱਤਰ ਸਿੰਘ ਤੇਰਾ ਸਿਆੜ ਵਿੰਗੇ ਨੇ, ਤੇਰੇ ਹਲ ਸਿੱਧਾ ਨਹੀਂ ਵਗਦਾ ਪਿਆ। ਉਹ ਬੜੀ ਦੇਰ ਸੋਚ ਸੋਚ ਕੇ ਕਹਿੰਦਾ ਲੈ ਤੇ 78 ਚ ਤੁਹਾਡੀ ਵੀ ਤੇ ਭੂਆ ਨਿਕਲੀ ਗਈ ਸੀ ਕਿਸੇ ਨਾਲ। ਕਹਿੰਦਾ ਯਾਰ ਹਲ ਵਾਹੁਣ ਦਾ ਭੂਆ ਨਾਲ ਕੀ ਸੰਬੰਧ? ਏਦਾਂ ਹੀ ਕਹਿੰਦੇ ਫਿਰ ਗੱਲਾਂ 'ਚੋਂ ਗੱਲ ਨਿਕਲਦੀ। ਜਿਹੜੀ ਇਲੈਕਸ਼ਨ ਹੀ ਨਹੀਂ ਹੋਈ, ਉਹ ਆਪਣੇ ਮਨ ਨੂੰ ਸ਼ਾਂਤ ਕਰ ਰਹੇ ਨੇ। ਔਰ ਪੰਜਾਬ ਦੀ ਪਬਲਿਕ ਤਾਂ ਇਹ ਕਹਿ ਰਹੀ ਹੈ ਜੀ ਕਿ 117 ਸੀਟਾਂ ਨੇ, ਜੇ ਮੈਂ ਖੜਾ ਹੋਣਾ ਹੋਇਆ ਜਿੱਥੋਂ ਖੜਾ ਹੋਵਾਂਗਾ, ਮੈਨੂੰ ਚਾਰ ਥਾਵਾਂ ਤੋਂ ਕਹਿਣ ਮੈਂ ਚਾਰ ਥਾਵਾਂ ਤੋਂ ਖੜਾ ਹੋਵਾਂਗਾ, ਇਹਨਾਂ ਨੂੰ ਚਾਰ ਥਾਵਾਂ ਤੋਂ ਜਿੱਤ ਕੇ ਦਿਖਾ ਦਾਂਗਾ, ਕਿਉਂਕਿ ਜਿੱਤਣਾ ਮੈਂ ਨਹੀਂ, ਜਿੱਤਣਾ ਝਾੜੂ ਨੂੰ ਹੈ। ਔਰ ਲੋਕ ਝਾੜੂ ਦੇ ਬਟਨ ਲਈ ਉਂਗਲਾਂ ਤਿੱਖੀਆਂ ਕਰੀ ਬੈਠੇ ਨੇ ਵੀ ਸਾਨੂੰ ਦਿਖਾ ਦਿਓ ਝਾੜੂ ਕਿੱਥੇ ਹੈ। ਸੋ ਜਿਹੜੀ ਇਲੈਕਸ਼ਨ ਹੋਈ ਹੀ ਨਹੀਂ, ਉਹਦਾ ਕਹਿਣਾ ਵੀ ਇਹ ਤੇ ਬਟਾਲਿਓਂ ਨਹੀਂ ਜਿੱਤ ਸਕਦਾ। ਇਹ ਮਨ ਦਾ ਔਰ ਮਾਨਸਿਕ ਦਿਵਾਲੀਆਪਨ ਹੈ, ਉਹ ਬਰਦਾਸ਼ਤ ਨਹੀਂ ਕਰ ਪਾ ਰਹੇ ਪਾਰਟੀ ਦੀ ਚੜ੍ਹਾਈ ਨੂੰ।
ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ?
ਆਪ ਵਰਸਸ ਆਲ।
ਗੁਰਪ੍ਰੀਤ ਜੀ, Jagbani ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ।
Thank you, thank you very much, thank you very much.
ਜਿਹੜੇ ਸਨ ਗੁਰਪ੍ਰੀਤ ਸਿੰਘ ਘੁੱਗੀ, ਜਿਨ੍ਹਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਬਹੁਮਤ ਦੇ ਨਾਲ 2017 'ਚ ਸਰਕਾਰ ਬਣਾਏਗੀ। ਨਾਲ ਹੀ ਉਹਨਾਂ ਕਿਹਾ ਹੈ ਕਿ ਸੰਵਾਦ ਉਹ ਹਰ ਵਿਅਕਤੀ ਨਾਲ ਕਰਨਗੇ, ਇਕੱਲੇ ਨਵਜੋਤ ਸਿੰਘ ਸਿੱਧੂ ਜਾਂ ਫਿਰ ਸੁੱਚਾ ਸਿੰਘ ਛੋਟੇਪੁਰ ਦੇ ਨਾਲ ਹੀ ਨਹੀਂ, ਪਾਰਟੀ ਦੀ ਮਜ਼ਬੂਤੀ ਦੇ ਲਈ ਹਰ ਕਦਮ ਚੁੱਕਿਆ ਜਾਵੇਗਾ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਮੋਹਾਲੀ।